ਦੱਸਿਆ ਫੋਨ ਕਰ ਬੰਦ। ਜੀਵਨ ਨੇ ਨਾ ਅੱਤ ਬੜੀ ਚੁੱਕੀ ਆ ਵੀ ਮਾਤਾ ਦਾ ਟਾਈਮ ਹੋ ਗਿਆ ਪੂਰਾ ਤੇ ਇਹਨੂੰ ਛੱਡਿਆ ਉਹਨਾਂ ਦੇ ਘਰ ਹੈ, ਜਾਂ ਆਪਣੀ ਭਰਜਾਈ ਨੂੰ ਕਹਿ ਵੀ ਲੈ ਜਾ ਜਾਂ ਭਰਾ ਨੂੰ ਕਹਿ, ਤੇ ਇਹਨੂੰ ਫਿਰ ਮਾੜਾ ਜਿਹਾ ਝਟਕਾ ਦੇ ਕੇ ਵੇਖਨੇ ਭਲਾ ਕੀ ਕਰਦੀ ਹੈ। ਹੈਂ ਜੀਵਨ, ਇਹ ਜੀਵਨ,
ਹਾਂਜੀ ਹਾਂਜੀ।
ਉਹ ਏਦਾਂ ਗੱਲ ਸੁਣੀ ਜਰਾ ਕੁ।
ਹਾਏ ਹਾਏ, ਕਿਹੜੀ ਗੱਲ ਵਾ, ਬੜੀਆਂ ਆਵਾਜ਼ਾਂ ਮਾਰਨ ਡੇ ਜੇ ਅੱਜ ਮੈਨੂੰ।
ਉਹ ਆਵਾਜ਼ਾਂ ਵੂਜਾਂ ਕੀ ਮਾਰਦਾ ਸੀ?
ਹੂੰ।
ਉਹ ਭਰਾ ਤੇਰੇ ਸੱਜਣ ਦਾ ਆਇਆ ਫੋਨ।
ਮੇਰੇ ਭਰਾ ਦਾ?
ਆਹੋ।
ਤੁਹਾਨੂੰ ਆਇਆ ਫੋਨ?
ਆਹੋ।
ਕੀ ਆਂਦਾ ਸੀ?
ਕਹਿੰਦਾ ਵੀ ਵੱਡੇ ਵੀਰ ਨੇ ਘਰੋਂ ਕੱਢਤੀ ਹੈ ਮਾਤਾ।
ਹਾਏ ਮੈਂ ਮਰ ਜਾ, ਮੇਰੀ ਮਾਂ ਨੂੰ ਘਰੋਂ ਬਾਹਰ ਕੱਢਤਾ?
ਆਹੋ।
ਪਰ ਉਹਨਾਂ ਦੀ ਹਿੰਮਤ ਕਿੱਦਾਂ ਪਈ ਮੇਰੀ ਮਾਂ ਨੂੰ ਬਾਹਰ ਕੱਢਣ ਦੀ? ਹੈਂ,
ਵੀ ਮੈਨੂੰ ਕੀ ਪਤਾ, ਮੈਂ ਤੇ ਮੈਨੂੰ ਕਹਿੰਦਾ ਸੁਨਾ ਦੇ ਦੀ ਭੈਣ ਨੂੰ, ਮੈਂ ਕਿਹਾ ਮੈਂ ਤੈਨੂੰ ਦੇ ਦਿੱਤਾ ਵਾ।
ਦੁਰ ਫਿਟੇ ਮੂੰਹ ਇਹੋ ਜਿਹੀ ਲਾਤ ਦਾ। ਹੈ ਮੇਰੀ ਮਾਂ ਨੇ ਇੰਨਾ ਘਰ ਬਣਾਇਆ, ਇੰਨਾ ਕੁਛ ਵਿਚਾਰੀ ਨੇ ਇਕੱਠਾ ਕੀਤਾ ਤੇ ਅੱਜ ਉਹਨੂੰ ਘਰੋਂ ਧੱਕੇ ਮਿਲ ਗਏ। ਸਾਰਾ ਕੁਝ ਬਣਾਉਂਦੀ ਰਹੀ ਸਾਰੀ ਉਮਰ ਉਹ, ਤੇ ਕੀ ਗੱਲ ਅੱਜ ਉਹਦਾ ਘਰ 'ਚ ਕੁਛ ਵੀ ਨਹੀਂ ਆ?
ਨਹੀਂ ਤੇ ਵਾਕਿਆ ਗੱਲ ਠੀਕ ਆ, ਬਣਿਆ ਨੂੰ ਤਾਂ ਬੜਾ ਕੁਛ ਨੇ।
ਥੋੜਾ ਕੁਛ ਬਣਾਇਆ ਮੇਰੀ ਮਾਂ ਨੇ?
ਇਹ ਵਾਕਿਆ ਸਹੀ ਗੱਲ।
ਇੰਨੀ ਮਿਹਨਤ ਕਰ ਕਰਕੇ ਇਹਨਾਂ ਨੂੰ ਪੜਾਇਆ ਨਖੱਤਿਆਂ ਨੂੰ, ਹੈਂ ਜ਼ਮੀਨ ਭਾਂਡਾ ਸਾਰਾ ਕੁਛ ਸਾਂਭ ਕੇ ਰੱਖਿਆ ਇਹਨਾਂ ਦਾ, ਕਿਤੇ ਇੰਨੀ ਚੀਜ਼ ਨਹੀਂ ਗਵਾਈ ਉਹਨੇ।
ਹੂੰ ਹੂੰ ਹੂੰ
ਤੇ ਅੱਜ ਇਹਨਾਂ ਦੀ ਜੁਰਤ ਕਿੱਦਾਂ ਪੈ ਗਈ ਮੇਰੀ ਮਾਂ ਨੂੰ ਘਰੋਂ ਬਾਹਰ ਕੱਢਣ ਦੀ? ਮੈਨੂੰ ਜਾ ਲੈਣ ਦੇ ਇੱਕ ਵਾਰੀ ਉੱਥੇ, ਵੇਖੀ ਇਹਨਾਂ ਦੇ ਗੁੱਤਾਂ ਨੂੰ ਕਿੱਦਾਂ ਵਲ ਦੇ ਕੇ ਆਉਣੀ ਆ।
ਪਤਾ ਨਹੀਂ ਆਪਣੇ ਭਰਾ ਨੂੰ ਨਾ ਫੋਨ ਪਰ ਲਈ ਤੇ ਜਾਂ ਤੈਨੂੰ ਜਾਣਾ ਪੈਣਾ ਉੱਥੇ। ਪਰ ਤੈਨੂੰ ਇੱਕ ਗੱਲ ਹੈਗੀ ਓ, ਉਹਨੇ ਅੱਜ ਪੱਕਾ ਕਿਹਾ ਵਾ ਵੀ ਉਹਨੇ ਧੱਕੇ ਮਾਰ ਮਾਰ ਬਾਹਰ ਕੱਢਿਆ ਵਾ। ਤੇਰੇ ਨਾਲ ਅੱਗੇ ਦੀ ਕਦੀ ਮੈਂ ਗੱਲ ਕੀਤੀ।
ਹਾਏ ਰੱਬਾ, ਮੇਰੀ ਮਾਂ ਨੂੰ ਧੱਕੇ ਮਾਰ ਮਾਰ ਬਾਹਰ ਕੱਢਿਆ ਵਾ। ਮੇਰਾ ਤੇ ਜੀ ਕਰਨ ਡਿਆ ਵਾ ਜਾ ਕੇ ਇਹਦਾ ਸਿਰ ਪਾੜਦਾ ਫੜ ਕੇ।
ਕਿਤੇ ਪੈਲੀ ਪੈਲੀ ਪੂਲੀ ਦੀ ਨੀ ਕਿਤੇ ਨਿੱਕੇ ਤੇ ਨਾਲ ਵੱਧ ਲਾਤੀ?
ਨਹੀਂ ਨਹੀਂ, ਇਹੋ ਜਿਹੀ ਤੇ ਕੋਈ ਗੱਲ ਵੀ ਨਹੀਂ ਆ, ਪੈਲੀ ਤੇ ਸਾਰੀ ਮੇਰੀ ਮਾਂ ਕੋਲ ਅਜੇ।
ਹੈਂ ਤੇ ਧੱਕੇ ਮਾਰਨ ਵਾਲੀ ਕਿਹੜੀ ਗੱਲ ਸੀ? ਹੈਂ ਚੰਗੇ ਭਲੇ ਦੇ ਉਹ ਬੰਦੇ ਆ।
ਕੋਈ ਨਹੀਂ, ਜੇ ਮੇਰੀ ਮਾਂ ਨੂੰ ਧੱਕੇ ਮਾਰੇ ਆ ਨਾ ਤੇ ਪੈਲੀ ਅਜੇ ਮੇਰੀ ਮਾਂ ਦੇ ਨਾਂ ਹੀ ਆ, ਵੇਖਾਂ ਮੈਂ ਆਪਣੇ ਨਾਂ ਕਿੱਦਾਂ ਕਰਨੀ ਆ।
ਇਹ ਤੇ ਵੀ ਹੁਣ ਤੁਹਾਡੇ ਘਰ ਦਾ ਆਪਣਾ ਮਸਲਾ ਵਾ ਹੁਣ ਉੱਥੋਂ ਦਾ, ਮੈਨੂੰ ਕੀ ਪਤਾ ਵੀ ਕਿਹਦੇ ਨਾਲ ਵੱਧ ਤੇ ਕਿਹਦੇ ਨਾਲ ਘੱਟ।
ਪਰ ਨਾ
ਲੜਾਈ ਤੇ ਤੇ ਮਾਤਾ ਨੂੰ ਏਡੀ ਘਰੋਂ ਕੱਢਣ ਵਾਲੀ ਕਿਹੜੀ ਗੱਲ ਹੋ ਗਈ ਸੀ?
ਮੇਰਾ ਦਿਲ ਬੜਾ ਦੁਖਣ ਡਿਆ ਵਾ, ਮੇਰਾ ਮਨ ਰੋਣ ਡਿਆ।
ਹੈਂ?
ਮੇਰੀ ਮਾਂ ਵਿਚਾਰੀ ਇੰਨੀ ਚੰਗੀ, ਉਹਨੂੰ ਧੱਕੇ ਮਾਰ ਕੇ ਕਿੱਦਾਂ ਬਾਹਰ ਕੱਢਿਆ ਹੈ, ਕਿੱਦਾਂ ਧੱਕੇ ਦਿੱਤੇ ਹੋਣਗੇ ਉਹਨੂੰ।
ਜਿਹਦਾ ਫੋਨ ਹੈ ਬੇਇੱਜ਼ਤੀ ਤੇ ਮੋਦੀ ਵੀ ਬੜੀ ਕੀਤੀ। ਮੈਂ ਕਿਹਾ ਵੀ ਸ਼ਰਮ ਕਰੋ ਕੋ ਥੋੜੀ ਬਹੁਤੀ, ਲੱਗ ਸਕੇ ਜਲੂਸ ਨਿਕਲਦਾ ਵਾ ਦਸਾਂ ਪਿੰਡਾਂ 'ਚ। ਹੈਂ ਤੂੰ ਨਾ ਵਾਰੀਆਂ ਬੱਧੀਆਂ ਤੇ ਉਹ ਕੀਤਾ ਜੋ ਕੀਤਾ।
ਪਰ ਇਹਨਾਂ ਤੇ ਵਾਰੀਆਂ ਬੱਧੀਆਂ ਹੀ ਨਹੀਂ ਸੀ, ਇਹ ਤੇ ਇਕੱਠੇ ਰਹਿੰਦੇ ਸੀਗੇ।
ਹੈਂ ਇਕੱਠੇ ਰਹਿੰਦੇ ਸੀ?
ਆਹੋ, ਉਹ ਤੇ ਮੰਮੀ ਬੜੇ ਟੌਰ ਨਾਲ ਰਹਿੰਦੀ ਸੀ ਉਹਨਾਂ ਦੇ ਵਿੱਚ, ਉਹਨਾਂ ਦੀ ਜ਼ਰੂਰਤ ਹੀ ਹੈ ਨਹੀਂ ਆਪਣੀ ਮਾਂ ਦੇ ਸਾਹਮਣੇ ਬੋਲਣ ਦੀ।
ਹੈਂ ਤੇ ਕੋਠੀਆਂ ਤਾਂ ਉਹਨਾਂ ਦੋ ਹੀ ਪਾਈਆਂ ਨਾ।
ਕੋਠੀਆਂ ਦੀ ਕਿਹੜੀ ਗੱਲ ਆ ਵੀ ਮੇਰੀ ਮਾਂ ਨੇ ਬਣਾ ਕੇ ਦਿੱਤੀਆਂ ਵਾ।
ਹੈਂ
ਪਰ ਨਾ ਆ ਮੈਨੂੰ ਗੱਲ ਕੋ ਹਜਮ ਜੀ ਨਹੀਂ ਹੋਣ ਧੱਕੇ ਮਾਰਨ ਵਾਲੀ। ਮੇਰੀ ਮਾਂ ਨੂੰ ਧੱਕੇ ਕਿੱਦਾਂ ਵੱਜ ਸਕਦੇ ਆ? ਸਾਰਾ ਕੁਝ ਤੇ ਮੇਰੀ ਮਾਂ ਦੇ ਕੋਲ ਵਾਜੇ, ਤੇ ਐਡੀ ਛੇਤੀ ਧੱਕੇ ਕਿੱਦਾਂ ਮਾਰਨ ਡੈ ਪਏ ਉਹਨੂੰ? ਮੈਨੂੰ ਨਾ ਬੜੀ ਘਬਰਾਹਟ ਹੋਣ ਡਈ ਜੇ, ਚਲੋ ਮੇਰੇ ਨਾਲ ਛੇਤੀ ਛੇਤੀ ਵੇਖੀਏ ਜਾ ਕੇ ਉੱਥੇ।
ਵੀ ਮੇਰਾ ਤੇ ਟਾਈਮ ਨਹੀਂਗਾ। ਹੈਂ ਮੈਂ ਤਾਂ ਅੱਗੇ ਠੀਕ ਨਹੀਂ ਆ, ਕਿੰਨਾ ਬਿਮਾਰ ਹੋਇਆ ਪਿਆ ਵਾਂ। ਹੈਂ?
ਵੇਖ ਲਓ, ਹੱਥ ਜੜਾ ਲਓ, ਚਲੋ ਮੇਰੇ ਨਾਲ, ਮੈਂ ਆਪਣੀ ਮਾਂ ਨੂੰ ਵੇਖਣਾ ਜਾ ਕੇ।
ਉਹ ਮੇਰੀ ਗੱਲ ਸੁਣ ਪਹਿਲੋਂ, ਤੂੰ ਕਮਲੀ ਆ? ਇੱਕ ਤੂੰ ਹੈ ਬਜ਼ੁਰਗ, ਇੱਕ ਮੈਂ, ਮੈਨੂੰ ਖੰਘ ਲੱਗੀ ਆ। ਇਹ ਤੇ ਬਿਮਾਰੀ ਜਾਂਦੀ ਹੈ ਮਿੰਟੋ ਮਿੰਟ ਇੱਕ ਦੂਜੇ ਬੰਦੇ ਕੋ, ਜ਼ੁਕਾਮ ਤੇ ਇਹ ਹੋਇਆ।
ਏਦਾਂ ਕਾਹਨੂੰ ਕਰਦੇ ਜੇ? ਕੀ ਗੱਲ, ਮੇਰੀ ਮਾਂ ਤੁਹਾਡੀ ਮਾਂ ਨੀ ਗੀ? ਚਲੋ ਹਾਂ ਚੱਲੀਏ, ਕਿੱਦਾਂ ਵਿਚਾਰੀ ਨੂੰ ਧੱਕੇ ਮਾਰ ਕੇ ਬਾਹਰ।
ਉਹਨੇ ਦੁੱਖ ਦੁੱਖ ਤੇ ਮੈਨੂੰ ਆ ਬੜਾ, ਕਿਉਂਕਿ ਮੈਂ ਸਿਆਣੇ ਬੰਦੇ ਦੀ ਬਹੁਤ ਇੱਜ਼ਤ ਕਰਦਾ ਵਾਂ, ਤੇ ਮੈਂ ਤੇ ਨਹੀਂ ਜਾ ਸਕਦਾ, ਤੇ ਮੁੰਡੇ ਨੂੰ ਪੁੱਛੀ।
ਵੇਖ ਲਓ, ਏਦਾਂ ਨਾ ਕਰੋ। ਤੇ ਨਾਲੇ ਨਾ ਆ ਜਿਹੜੀ ਗੱਲ ਆ ਨਾ, ਆਪਣੀ ਮਾਂ ਨੂੰ ਨਾ ਦੱਸਿਓ, ਨਾ ਆਪਣੀ ਮਾਂ ਨੂੰ ਦੱਸਿਓ ਤੇ ਨਾ ਆਪਣੀ ਭਰਜਾਈ ਨੂੰ ਦੱਸਿਓ।
ਆਏ ਓਏ ਹੈਂ ਯਾਰ ਮੈਨੂੰ ਕੀ ਲੋੜ ਵਾ ਇਹੋ ਜਿਹੀ ਗੱਲਾਂ ਇਹ ਘਰ ਕਰਕੇ ਤੇ ਮਾਤਾ ਦਾ ਹੱਥ ਉੱਤੇ ਹੋਏ ਨਾ ਵਾ, ਹੈਂ? ਵੀ ਕਲੇਸ਼ ਤੇ ਤੇਰੇ ਆਪਣੇ ਪਿੱਛੇ ਨਹੀਂ ਮੁੱਕਦਾ ਤੇ ਤੂੰ ਗਾੜੀ ਫੇਰ ਇੱਥੇ ਪਾ ਕੇ ਬੈਠੀ ਆ। ਇਹੋ ਜਿਹੀਆਂ ਗੱਲਾਂ ਤੇ ਤੈਨੂੰ ਮਿਹਣੇ ਵੱਜਣੇ ਆ, ਇਹ ਕਰਕੇ ਮੈਂ ਚੁੱਪ ਹੀ ਧਾਰ ਦੇਣੀ ਆ।
ਹਾਏ, ਮੈਨੂੰ ਬੜਾ ਹੁੰਦਿਆ ਵਾ ਵੀ ਮੇਰੀ ਮਾਂ ਵਿਚਾਰੀ ਨੂੰ ਕਿੱਦਾਂ ਧੱਕੇ ਮਾਰ ਕੇ ਬਾਹਰ ਕੱਢਤਾ। ਮੈਂ ਆਪਣੀ ਮਾਂ ਨੂੰ ਇੱਥੇ ਆਪਣੇ ਕੋਲ ਹੀ ਲੈ ਆਉਣਾ ਜੇ ਬਹੁਤੀ ਗੱਲ ਹੋਈ ਤੇ।
ਗੱਲ ਸੁਣ ਲੈ ਮੇਰੀ, ਆਪੀ ਨਿੱਕੇ ਵੱਲ ਚਲ ਜਾਊਗੀ ਜੇ ਇੱਥੇ ਲਿਆਂਦਾ ਨਾ, ਇੱਥੇ ਤੇ ਮੇਰੀ ਮਾਂ ਵੀ ਹੈਗੀ ਆ। ਇਹ ਨਾ ਮੁੜ ਕੇ ਇੱਥੇ ਮੰਜੀਆਂ ਤੋਂ ਲੜਾਈ ਹੋਣ ਲੱਗ ਪਏ। ਹੁਣ ਤੇ ਇੱਕ ਖੰਘ ਦੀ ਮੁੜ ਕੇ ਦੋਵਾਂ ਦੋਵਾਂ ਦੀ ਖੰਘਾਂ ਦੀ ਆਵਾਜ਼ ਆਇਆ ਕਰਨੀ ਆ। ਜਿਹੜਾ ਮਾੜਾ ਮੋਟਾ ਰਾਤ ਦਾ ਸੌਣ ਵਾ ਨਾ, ਉਹ ਵੀ ਸਾਰਾ ਭੰਗ ਹੋ ਜਾਣਾ ਈ।
ਏਦਾਂ ਕਾਹਨੂੰ ਕਹਿੰਦੇ ਜੇ?
ਹੈਂ?
ਮੇਰੀ ਮਾਂ ਐਡੀ ਤੇ ਨਹੀਂ ਹੈਗੀ।
ਉਹ ਇਸ ਤਰ੍ਹਾਂ ਕਰਦੇ ਆ, ਦਿਨ ਦੋ ਕੁ ਖਲੋ ਜਾ, ਭਲਾ ਕੀ ਕਰਦੇ ਆ, ਤੇ ਮੁੜ ਕੇ ਜਿਹੜੀ ਮੰਜੇ ਸਣੇ ਚੁੱਕ ਕੇ ਤੇ ਮਾਤਾ ਪਰੇ ਉਧਰ ਕਰਾਵਾਂਗੇ।
ਹਾਏ ਹਾਏ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ ਤੁਸੀਂ? ਸਭ ਕਾਹੇ ਵਾਲੀ ਮੇਰੀ ਮਾਂ ਵਾ, ਉਹਨੂੰ ਧੱਕੇ ਮਾਰਨ ਪੁੱਤ ਉਹਦੇ? ਮੈਂ ਮਾਰ ਮਾਰ ਕੇ ਧੂਣਾ ਕੱਢ ਦੂੰ ਜਾ ਕੇ ਆਪਣੇ ਭਰਾਵਾਂ ਦਾ ਤੇ ਆਪਣੇ ਭਰਜਾਈਆਂ ਦਾ।
ਉਹ ਗੱਲ ਸੁਣ ਲੈ, ਹੁਣ ਗੱਲ ਤੇ ਜਾ ਕੇ ਇੱਕ ਪਾਸੇ ਦੀ ਕਰਨੀ ਪੈਣੀ ਉੱਥੇ ਕਿ ਨਹੀਂ? ਠੀਕ ਨਹੀਂ?
ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੇ? ਮੇਰੇ ਨਾਲ ਚੱਲਣਾ ਕਿ ਨਹੀਂ ਚੱਲਣਾ ਤੁਸੀਂ?
ਉਹ ਤੈਨੂੰ ਮੈਂ ਦੱਸੀ ਗੱਲ, ਮੈਨੂੰ ਤੇ ਖੰਘ ਤੇ ਜ਼ੁਕਾਮ ਨੇ ਮਾਰਿਆ ਵਾ, ਮੈਂ ਨਹੀਂ ਉਹ ਜਾਣਾ ਕਿਤੇ। ਉਹ ਮੁੰਡੇ ਨੂੰ ਪੁੱਛ ਲੈ, ਠੀਕ ਹੋਊਗਾ ਤੇ ਫਿਰ ਵੇਖਾਂਗੇ। ਆਹੋ, ਕਿੱਡਾ ਵੱਟ ਚੜਿਆ ਵਾ। ਹੈਂ? ਤੇਰੀ ਮਾਂ ਮਾਂ ਵਾ ਤੇ ਮੇਰੀ ਮਾਂ ਕੁਛ ਨਹੀਂ। ਇਹ ਥੁੱਕਦੀ ਹੈ, ਕਦੀ ਉਹ ਕਰਦੀ, ਕਦੀ ਉਹ ਕਰਦੀ ਹੈ। ਹੈਂ? ਕਿੱਡਾ ਵੱਟ। ਅਜੇ ਤਾਂ ਨਾ ਗੱਲ ਵਾ ਸਾਰੀ ਝੂਠੀ, ਤੇ ਗੱਲ ਕਿਤੇ ਸੱਚੀ ਹੁੰਦੀ ਨਾ, ਇਹਨੂੰ ਉਤਰਾ ਅਟੈਕ ਹੋ ਜਾਣਾ ਸੀ। ਹਾਂ ਹਾਏ ਮੇਰੇ ਭਰਾ ਨੇ ਕੀ ਕੀਤਾ ਹੈ। ਤੇਰੀ ਮਾਂ ਮਾਂ ਵਾ ਤੇ ਮੇਰੀ ਮਾਂ ਕੋਈ ਨਹੀਂ। ਹੱਦ ਹੋਈ ਇਹਦੇ ਵਾਲੀ ਗੱਲ, ਕਿਸ ਤਰ੍ਹਾਂ ਕਰਦੀ ਮਿੰਮੀਆਂ ਚੋਮਣੀਆਂ। ਉਹਨੇ ਤੇ ਬੜਾ ਕੁਝ ਬਣਾਇਆ, ਉਹਨੇ ਬੜਾ ਕੁਝ, ਤੇ ਮੇਰੀ ਮਾਂ ਨੇ ਕਿਹੜਾ ਵੇਚ ਕੇ ਖਾ ਲਿਆ ਸਭ ਕੁਝ ਹੈ। ਕਿਸ ਤਰ੍ਹਾਂ ਗੱਲਾਂ ਕਰਦੀ ਹੈ ਗਾਂਹ ਹੋ ਹੋ ਕੇ। ਹੱਦ ਹੋਈ ਆ, ਸਾਰਾ ਮੁਲਕ ਹੀ ਨਾ ਇੱਕੋ ਰਸੇ ਵਗਣ ਡਿਆ ਫੜ ਕੇ। ਕੋਈ ਨਹੀਂ ਕੋਈ ਵੱਡੇ ਦੀ ਇੱਜ਼ਤ ਕਰਦਾ, ਕੋਈ ਨਿੱਕੇ ਦੀ ਨਹੀਂ ਕਰਦਾ। ਜਿਨ੍ਹਾਂ ਨੇ ਜੰਮਿਆ ਲੋਕੀ ਉਹਨਾਂ ਦੇ ਨਹੀਂ ਬਣਦੇ। ਚਲੋ ਪਰਮਾਤਮਾ ਦਾ ਵਿੰਦਾ ਹੀ ਆ ਉੱਤੇ, ਕੋਈ ਗੱਲ ਨਹੀਂ।
ਪਤਾ ਨਹੀਂ ਬੁਸਕਦੀ ਬੁਸਕਦੀ ਅੰਦਰੋਂ ਨਿਕਲੀ ਆ, ਉੱਧਰ ਜਾ ਵੜੀ ਆ ਦੂਜੇ ਅੰਦਰ। ਪਤਾ ਨਹੀਂ ਗੱਲ ਕੀ ਹੋਈ ਆ, ਸਮਝ ਨਹੀਂ ਲੱਗੀ। ਇਹ ਕਿਹੜੀ ਗੱਲ ਬੁਸਕਣ ਡਿਆ ਪਈ ਆ? ਇਹ ਤੇ ਅੱਠ ਅੱਠ ਮਾਰਦੀ ਸੀ। ਕੀ ਹੋਇਆ ਵਾ ਹੁਣ, ਕਿੱਦਾਂ ਪਤਾ ਲੱਗ? ਮੁੰਡੇ ਨੂੰ ਪੁੱਛਣੀ ਆ। ਮੋਤੇ, ਆ ਪਤਾ ਉਰੇ ਆਹ ਗੱਲ ਸੁਣ।
ਹਾਂਜੀ ਬੀਜੀ।
ਮੈਂ ਕਿਹਾ ਜੀਵਨ ਬੜੀ ਬੁਸਕਦੀ ਬੁਸਕਦੀ ਗਈ ਆ ਉਧਰ ਨੂੰ, ਕੀ ਹੋਇਆ?
ਉਹ ਗੱਲ ਕੱਖ ਨਹੀਂ ਬੀਬੀ, ਇਹਨੇ ਹੱਥ ਬੜੀ ਚੁੱਕੀ ਤੇ ਮੈਂ ਵੀ ਚਵਾਤੀ ਲਾਤੀ, ਉਹ ਤਾਂ ਗੱਲ ਤੇ ਆ ਝੂਠੀ।
ਹੂੰ। ਅੱਛਾ। ਉਹ ਤੇ ਅੱਛਾ।
ਤੇ ਮੈਂ ਕਿਹਾ ਵੀ ਮਾਂ ਤੇਰੀ ਨੂੰ ਨਾ ਭਰਾ ਤੇਰੇ ਨੇ ਘਰੋਂ ਕੱਢਤਾ ਹੀ ਵੱਡੇ ਨੇ।
ਅੱਛਾ।
ਆਹੋ, ਉਹ ਮੈਂ ਕਿਹਾ ਨਿੱਕੇ ਦਾ ਆਇਆ ਫੋਨ ਸੱਜਣ ਦਾ,
ਹੂੰ। ਅੱਛਾ।
ਤੇ ਬਸ ਨਾਲ ਹੀ ਕਹਿੰਦੀ ਉਹਨੇ ਤੇ ਬੜਾ ਕੁਝ ਬਣਾਇਆ ਸੀ, ਮੇਰੀ ਮਾਂ ਨੇ ਵਿਗਾੜਿਆ ਕੀ ਉਹਨਾਂ ਦਾ ਹੈਂ।
ਹੂੰ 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 ਪਤਾ ਲੱਗਾ।
ਤੇ ਮੈਂ ਕਿਹਾ ਤੇ ਮੇਰੀ ਮਾਂ ਕਿਹੜੀ ਵੇਚ ਕੇ ਪੈਲੀ ਖਾ ਗਈ ਸੀ, ਉਹਨੇ ਸਭ ਕੁਝ ਬਣਾ ਕੇ ਦਿੱਤਾ, ਦੋ ਕੋਠੀਆਂ ਸਾਡੇ ਕੋਲ ਦੋ ਹੈਂ, ਸਭ ਕੁਝ ਪੈਲੀ ਜ਼ਮੀਨ ਸਾਡੇ ਕੋਲ ਹੈਂ।
ਹਾਂ। ਆਹੋ। ਹੂੰ।
ਤੇ ਬਸ ਹਾਏ ਹਾਏ ਕਿੱਥੇ ਉਤਰੀ ਤੇ ਕਿੱਥੇ ਗਈ।
ਅੱਛਾ।
ਆਹ ਮੈਨੂੰ ਤੇ ਇਹ ਮੈਂ ਕਿਹਾ ਕਿਤੇ ਅਟੈਕ ਹੀ ਨਾ ਹੋ ਜੇ, ਕਿਤੇ ਇਹਨੇ ਪੂਰੀ ਹੋ ਜਾਣਾ ਜੇ ਕਿਤੇ ਗੱਲ ਸੱਚੀ ਹੋਵੇ ਤੇ।
ਵੇਖ ਲਾ। ਆ ਵਾਕਿਆ ਗੱਲ ਸਹੀ।
ਤੇ ਮੈਨੂੰ ਕਹਿਣ ਡਈ ਮੈਨੂੰ ਲੈ ਕੇ ਚੱਲ, ਤੇ ਮੈਂ ਵੀ ਮੈਨੂੰ ਤੇ ਲੱਗਾ ਖੰਘ ਚ ਮੈਂ ਮੈਂ ਤਾਂ ਉਸ ਤੱਕ ਨਹੀਂ ਜਾਣਾ, ਮੁੰਡੇ ਨੂੰ ਪੁੱਛ ਲੈ ਜਾਂਦਾ ਤੇ ਹੈਂ।
ਹੂੰ। ਆਹ ਠੀਕ ਆ, ਅੱਗੇ ਠੀਕ ਨੇ, ਅੱਗੇ ਬੜਾ ਰੁਕਿਆ ਵਾ ਤੇ ਹਵਾ ਦੇ ਵਿੱਚ ਜਾਣਾ।
ਆਹ ਉਹ ਤੇ ਗੱਲ ਵਾ। ਹਾਂ, ਤੇ ਇਹੋ ਜਿਹੀਆਂ ਗੱਲਾਂ ਬਾਤਾਂ ਹੀ ਵੇਖ ਲਾ ਹੈਂ, ਆਪਣਾ ਮਾਂ ਪਿਓ ਮਾਂ ਪਿਓ ਤੇ ਦੂਜੇ ਦਾ ਮਾਂ ਪਿਓ ਨਹੀਂ।
ਹੂੰ। ਬਸ ਬਸ ਬਸ, ਇਹੋ ਤੇ ਗੱਲ ਆ ਪੁੱਤ, ਜਿੱਦਾਂ ਆਪਣੀਆਂ ਮਾਵਾਂ ਨੂੰ ਸਮਝਦੀਆਂ ਨੇ ਤੇ ਜੇ ਏਦਾਂ ਗਾੜੀ ਸੱਸਾਂ ਨੂੰ ਸਮਝਣ ਤਾਂ ਕੋਈ ਗੱਲ ਹੀ ਨੀ ਗੀ, ਘਾਟ ਹੀ ਨੀ ਕਿਸੇ ਗੱਲ ਦੀ।
ਉਹ ਬੀਬੀ ਇਹ ਤੇ ਆਪਣੀ ਸੋਚ ਦੀ ਗੱਲ ਵਾ ਨਾ ਹੈ। ਉਹ ਜਿੱਥੇ ਪੰਜਾਂ ਚੌਹਾਂ ਜੀਆਂ ਦੇ ਫੁਲਕੇ ਲੱਥਦੇ ਆ ਤੇ ਮਾਂ ਪਿਓ ਤੇ ਕਿਤੇ ਦੋ ਨਹੀਂ ਨਾਲ ਲੱਥਦੇ,
ਕੋਈ ਗੱਲ ਹੀ ਨੀ, ਕਿੰਨਾ ਕੁ ਭਾਰ ਆਉਂਦਾ ਜਦੋਂ ਪਕਾਉਣ।
ਕੋਈ ਗੱਲ ਹੀ ਨਹੀਂ ਗੇ ਵਿਚਾਰੇ ਕਿਹੜੇ ਰਾਤ ਉੱਠ ਉੱਠ ਖਾਂਦੇ ਆ ਹੈਂ। ਅਖੀਰੀ ਅੱਜ ਅਸੀਂ ਬੀਬੀ ਕੱਲ ਤੂੰ ਤੁਹਾਡੇ ਤੇ ਵੀ ਸਾਰਾ ਟਾਈਮ ਹੈਗਾ ਇਹ, ਅਖੀਰੀ ਤੁਸੀਂ ਅੱਜ ਬੁੱਢੇ ਹੋਏ ਜੇ, ਕੱਲ ਨੂੰ ਸਾਡੀ ਵਾਰੀ ਵੀ ਆਉਣੀ ਆ। ਇਹ ਸਟੇਜ ਤੇ ਅਸੀਂ ਵੀ ਕਿਤੇ ਨਾ ਕਦੇ ਆਉਣਾ ਵਾ।
ਪੁੱਤ ਇਹ ਟਾਈਮ ਤੇ ਸਾਰਿਆਂ ਤੇ ਆਉਂਦਾ, ਪਰ ਇਹ ਸੋਚਣ ਵਾਲੀ ਗੱਲ ਵਾ ਜੇ ਕੋਈ ਸੋਚੇ ਤੇ ਵੀ ਸਾਡੇ ਤੇ ਵੀ ਵੇਲਾ ਆਉਣਾ ਵਾ ਤੇ ਅਸੀਂ ਉਦੋਂ ਕੀ ਕਰਾਂਗੇ, ਜਿਹੜੇ ਹੁਣ ਅਸੀਂ ਏਦਾਂ ਕਰਨ ਡਏ ਆ ਵੱਡਿਆਂ ਦੇ ਨਾਲ, ਭਲਕੇ ਸਾਡੇ ਨਾਲ ਕੋਈ ਕੀ ਕਰੂਗਾ?
ਉਹ ਤੇ ਗੱਲ ਆ। ਤੇ ਮਤ ਸਾਡੇ ਘਰ ਕਿਹੜੀ ਚੀਜ਼ ਦੀ ਕਿਸੇ ਦੀ ਕਮੀ ਹੈ
ਕੋਈ ਗੱਲ ਹੀ ਨੀ, ਘਾਟ ਹੀ ਕੋਈ ਨੀ,
ਵੀ ਵੇਖ ਲਾ ਸਾਰਾ ਕੁਝ ਪ੍ਰਮਾਤਮਾ ਨੇ ਦਿੱਤਾ ਵਾ, ਤੇ ਜੇ ਬੰਦਾ ਖਾਂਦਾ ਪੀਂਦਾ ਵਾਰ ਨੂੰ ਤਲਵਾਰਾਂ ਮਾਰੇ ਫਿਰ ਮਾੜੀ ਗੱਲ ਵਾ ਨਾ।
ਸਭ ਕੁਛ। ਨਹੀਂ ਤੇ ਹੁਣ ਹੁਣ ਕਿੱਦਾਂ ਸੇਕ ਲੱਗਾ।
ਉਹ ਤੇ ਗੱਲ ਆ।
ਜਿੱਦਣ ਮੈਨੂੰ ਕੱਢ ਆਈ ਸੀ ਬਾਹਰ ਗੇਟੋਂ, ਤੇ ਜੇ ਤੂੰ ਨਾ ਆਉਂਦਾ ਤੇ ਇਹ ਤੇ ਮੈਨੂੰ ਉਹਨਾਂ ਦੇ ਬੂਹੇ ਗਾੜੀ ਛੱਡ ਆਉਂਦੀ ਭਾਵੇਂ ਵੱਡਿਆਂ ਦੇ।
ਦੱਸਾਂ ਕੀ ਗੱਲ ਵਾ, ਇਹੋ ਜਿਹੀਆਂ ਜਨਾਨੀਆਂ ਜਿਹੜੀਆਂ ਜਲੂਸ ਕੱਢਣ ਲੱਗਿਆ ਬੰਦੇ ਦਾ ਮਿੰਟ ਲਾਉਂਦੀਆਂ ਵਾ।
ਆਹੋ।
ਮੁੜ ਕੇ ਇਹਨੂੰ ਕਹਿੰਦੇ ਥੋੜਾ ਪੁੱਛਣਾ ਸੀ, ਲੋਕਾਂ ਤੇ ਮੈਨੂੰ ਪੁੱਛਣਾ ਵੀ ਤੇਰੀ ਮਾਂ ਬੂਹੇ 'ਚ ਬੈਠੀ ਕੀ ਗੱਲ ਸੀ ਹੈਂ।
ਮੈਂ ਬਥੇਰੀ ਦਵਾਈ ਦਿੱਤੀ, ਨੀ ਕੁੜੀਏ ਨਾ ਕੱਢ, ਨੀ ਮੈਨੂੰ ਨਾ ਕੱਢ, ਨੀ ਮੈਨੂੰ ਕਿੱਥੇ ਲੈ ਚੱਲੀ ਆ। ਨਹੀਂ ਨਹੀਂ, ਮੈਂ ਤੈਨੂੰ ਕੱਢ ਕੇ ਛੱਡਣਾ ਵਾ, ਆਪਣੇ ਵੱਡੇ ਪੁੱਤ ਵੱਲ ਜਾ। ਹੈਂ।
ਚੱਲ ਹੁਣ ਨਾ ਇਹੋ ਜਿਹਾ ਝਟਕਾ ਵੱਜਾ ਵਾ ਵੀ ਇਹ ਰਾਤ ਰੋਟੀ ਨਹੀਂ ਖਾਊਗੀ।
ਨਹੀਂ ਹੁਣ ਕਿੱਥੇ ਰੋਟੀ ਪੁੱਤ ਲੰਘਣੀ ਆ।
ਆਹੋ ਹੁਣ ਕਰੂਗੀ ਫੋਨ ਫਾਨ ਸਾਰੇ ਪਾਸੇ ਲੂਰ ਲੂਰ ਵੇਖੀ ਕੀ ਕਰਦੀ ਫਿਰਦੀ ਆ।
ਆਹੋ ਆਹੋ, ਹੁਣ ਮਾਂ ਵਾ ਨਾ, ਹੁਣ ਮਾਂ ਆ ਤੇ ਉਹਦਾ ਤੇ ਦੁੱਖ ਆਉਣਾ ਹੀ ਆ ਪੁੱਤ।
ਆਹੋ ਹੁਣ ਲੱਗਾ ਸੇਕ ਪੂਰਾ। ਆਹ ਮੈਂ ਤੇ ਬੜੇ ਹਿਸਾਬ ਨਾਲ ਆਵਾਜ਼ ਮਾਰੀ, ਮੈਂ ਬੈਠਾ ਬੈਠਾ ਕੀ ਕਰਾਂ ਤੇ ਕੋਈ ਦਿਮਾਗ ਹੀ ਲਾਵਾਂ, ਮੈਂ ਕਿਹਾ ਸਿਰ ਤੇ ਚੜ ਗਈ ਆ ਹੈਂ।
ਆਹੋ ਹੁਣ ਪਤਾ ਲੱਗਾ ਨਾ, ਤੇ ਜੇ ਪਤਾ ਜੇ ਪਤਾ ਲੱਗੂਗਾ ਵੀ ਕੋਈ ਗੱਲ ਹੀ ਨਹੀਂ ਤੇ ਫੇਰ ਵੇਖੀ ਫੇਰ ਚੜ ਮੱਚਣੀ ਇਹਨੇ।
ਹੁਣ ਪਤਾ ਲੱਗਾ। ਇੱਕ ਗੱਲ ਹੀ ਆ ਬੀਬੀ, ਮਾੜਾ ਜਿਹਾ ਨਾ ਇਹਨੂੰ ਪੁੱਛ ਕੇ ਵੇਖੀ ਵੀ ਜੀਵਨ ਕੀ ਗੱਲ ਹੋਈ, ਸੌਖੀ ਆ? ਤੇ ਆਪੇ ਤੈਨੂੰ ਉਹਨੇ ਦੱਸ ਦੇਣਾ ਵਾ ਹੈਂ।
ਆਹ
ਇਹਨੇ ਇੱਥੇ ਕੁੜੀ ਫਿਰਦੀ ਦੁੱਧ ਇੱਥੇ ਕਿਤੇ ਰੋਂਦੀ ਰਾਂਦੀ ਲੱਭ ਤੈਨੂੰ ਲੱਭ ਪੈਣੀ ਆ।
ਲੱਭ ਪੈਣੀ ਆ, ਫਿਰ ਮੈਂ ਆਵਾਜ਼ ਮਾਰਾਂਗੀ ਨਾ ਫਿਰ।
ਆਹੋ ਤੇ ਕੋਈ ਗੱਲ ਨਹੀਂ, ਤੂੰ ਰੋਟੀ ਖਾਣੀ ਤੇ ਮੈਨੂੰ ਦੱਸਦੀ ਹੈ, ਇਹਨੂੰ ਇਹਦੇ ਕੋਲ ਨਾ ਮੰਗੀ।
ਨਹੀਂ ਕੋਈ ਨੀ ਪੁੱਤ, ਕੋਈ ਗੱਲ ਨੀ, ਕੋਈ ਗੱਲ ਨੀ ਪੁੱਤ, ਜੀਂਦਾ ਰਹੋ, ਕੋਈ ਗੱਲ ਨੀ।
ਆਹੋ ਠੀਕ ਆ। ਆਹੋ ਆ ਚਾਹ ਵਾਲਾ ਗਲਾਸ ਪੀ ਲਈ ਆ?
ਮੈਨੂੰ ਤੇਰੇ ਸਿਰ ਤੇ ਮੈਨੂੰ ਕੋਈ ਫਿਕਰ ਨੀ ਪੁੱਤ।
ਚੱਲ ਕੋਈ ਨਹੀਂ,
ਵੇਖਨੀ ਆ ਜੇ ਇੱਥੇ ਲੱਭਦੀ ਆ ਤੇ ਆਵਾਜ਼ ਮਾਰਨੀ ਆ।
ਆਵਾਜ਼ ਮਾਰ ਕੇ ਨਾ ਮੈਂ ਦੱਸੀ ਤੇ ਸਵਾਦ ਲਈ ਤੂੰ ਵੀ।
ਆਹੋ ਪੁੱਛਾਂ ਤੇ ਸਹੀ ਕੀ ਗੱਲ ਹੋ ਗਈ ਆ। ਪਤਾ ਨੀ ਵੜ ਕਿੱਥੇ ਗਈ ਉਹ, ਕਿਹੜੇ ਅੰਦਰ ਚ ਚਲ ਗਈ ਆ, ਸਮਝ ਨੀ ਲੱਗਣ ਡਈ।
ਹਾਏ ਕੀ ਕਰਾਂ ਮੈਂ, ਮੇਰੇ ਕੋਲ ਤਾਂ ਫੋਨ ਵੀ ਹੈ ਨਹੀਂ ਆ, ਫੋਨ ਵੀ ਮੁੰਡਾ ਸਕੂਲੇ ਲੈ ਗਿਆ, ਮੈਂ ਕਿੱਦਾਂ ਫੋਨ ਕਰਾਂ ਹੁਣ? ਮਨਜਿੰਦਰ ਨੇ ਮੈਨੂੰ ਫੋਨ ਵੀ ਲਾ ਕੇ ਦੇਣਾ। ਮੇਰੀ ਮਾਂ ਨਾ
ਮੈਂ ਜੀਵਨ ਕੀ ਗੱਲ ਹੋ ਗਈ ਆ? ਹੈਂ ਕਿਉਂ ਡਈ ਆ ਰੋਣ, ਕੀ ਹੋਇਆ ਵਾ? ਹੂੰ ਹੂੰ ਕੋਈ ਗੱਲ ਤੇ ਹੋਈ ਆ ਤੂੰ, ਮੈਂ ਵੇਖਿਆ ਤੈਨੂੰ ਉਧਰੋਂ ਆਉਂਦੀ ਨੂੰ ਬੁਸਕਦੀ ਨੂੰ, ਮੈਂ ਕਿਹਾ ਹੌਲੀ ਹੌਲੀ ਮੈਂ ਮਸਾਂ ਹੀ ਉੱਠ ਕੇ ਆਈ ਆ ਵੀ ਵੇਖਾਂ ਤੇ ਸਹੀ ਵੀ ਗੱਲ ਕੀ ਆ।
ਕੁਛ ਨੀ, ਓਦਾਂ ਹੀ। ਨਹੀਂ ਨਹੀਂ
ਹੂੰ ਹੂੰ
ਨਹੀਂ ਨਹੀਂ, ਬਹਿ ਜਾਓ ਤੁਸੀਂ, ਕੋਈ ਗੱਲ ਨੀ ਗੀ।
ਅੱਛਾ
ਹਾਂ ਤੁਸੀਂ ਠੀਕ ਜੇ?
ਠੀਕ ਆ, ਮੈਂ ਠੀਕ ਹੀ ਅੱਗੇ ਨਾਲੋਂ ਪੁੱਤ। ਤੇ ਮੈਨੂੰ ਤੇ ਫਿਕਰ ਹੀ ਪੈ ਗਿਆ ਵੀ ਕਿਉਂ ਡਈ ਏਦਾਂ ਕਰਨ, ਮੈਂ ਪੁੱਛਾਂ ਤੇ ਸਹੀ, ਗਾਂਹ ਹੋ ਕੇ ਵੇਖਾਂ ਤੇ ਸਹੀ।
ਕੋਈ ਕੋਈ ਗੱਲ ਨੀ ਗੀ।
ਗੱਲ ਤੇ ਕੋਈ ਹੈ ਵਾ ਪੁੱਤ ਜਿਹੜੀ ਤੂੰ ਏਦਾਂ ਕਰਨ ਡਈ ਆ, ਇਹ ਨੀ ਗੱਲ ਹੋ ਸਕਦੀ।
ਮੇਰੀ ਗੱਲ ਸੁਣੋ, ਹੁਣ ਤੁਸੀਂ ਨਾ ਮੇਰੇ ਜ਼ਖਮਾਂ ਤੇ ਲੂਣ ਨਾ ਪਾਓ।
ਹੂੰ ਲੈ ਦੱਸ, ਮੈਨੂੰ ਕੀ ਪਤਾ ਹੁਣ ਕੀ ਹੋਇਆ ਕੀ ਨੀ, ਮੈਨੂੰ ਤਾਂ ਦੱਸਿਆ ਹੀ ਨੀ ਕੁਛ ਤੂੰ। ਤੇ ਲੂਣ ਮੈਂ ਕਾਹਦਾ ਪਾਉਣਾ ਵਾ ਜਦੋਂ ਮੈਨੂੰ ਕਿਸੇ ਗੱਲ ਦਾ ਹੀ ਨੀ ਪਤਾ।
ਪ- ਪਤਾ ਤੇ ਲੱਗ ਹੀ ਗਿਆ ਹੋਣਾ ਮਾੜਾ ਮੋਟਾ, ਮਨਜਿੰਦਰ ਨੇ ਦੱਸ ਹੀ ਦਿੱਤਾ ਹੋਣਾ ਤੁਹਾਨੂੰ ਵੀ ਮੇਰੀ ਮਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਮੇਰੇ ਭਰਾਵਾਂ ਨੇ, ਨਜ਼ਰ ਲੱਗ ਗਈ ਮੇਰੇ ਟੱਬਰ ਨੂੰ। ਮੇਰੀ ਮਾਂ ਤੇ ਏਡੀ ਸਰਦਾਰਨੀ, ਕਦੇ ਗੱਲ ਨਹੀਂ ਕਰਨ ਵਾਲੀ, ਪਤਾ ਨਹੀਂ ਕਿੱਦਾਂ ਹਿੰਮਤ ਪੈ ਗਈ ਉਹਨਾਂ ਦੀ ਨਖੱਤਿਆਂ ਦੀ ਬਾਹਰ ਕੱਢਣ ਦੀ।
ਹੂੰ ਏਦਾਂ ਹੀ ਹੁਣ ਸਮੇਂ ਵੀ ਏਦਾਂ ਦੇ ਹੋਏ ਫਿਰ, ਹੁਣ ਜ਼ਮਾਨਾ ਹੀ ਏਦਾਂ ਦਾ ਵਾ, ਹੁਣ ਮਾਵਾਂ ਨੂੰ ਧੱਕੇ ਪੈਣੇ ਆ, ਹੋਰ ਕੀ ਹੋਣਾ। ਜਦੋਂ ਆਹ ਟਾਈਮ ਆ ਜਾਏ ਮਾਵਾਂ ਤੇ, ਫਿਰ ਮਾਵਾਂ ਨੂੰ ਧੱਕੇ ਮਿਲਦੇ ਨੇ।
ਮੇਰੀ ਗੱਲ ਸੁਣੋ, ਮੈਂ ਵੀ ਤੁਹਾਡੇ ਨਾਲ ਬੜੇ ਵਾਅਦੇ ਕੀਤੇ ਆ, ਤੁਸੀਂ ਮੈਨੂੰ ਮਾਫ ਕਰ ਦਿਓ, ਮੈਂ ਅੱਜ ਤੋਂ ਬਾਅਦ ਤੁਹਾਨੂੰ ਕਦੀ ਧੱਕਾ ਨਹੀਂ ਮਾਰੂੰਗੀ।
ਹੂੰ
ਆ ਤੁਹਾਡਾ ਘਰ ਵਾ, ਤੁਸੀਂ ਸਭ ਕੁਝ ਬਣਾਇਆ ਵਾ ਤੇ ਤੁਸੀਂ ਮਾਲਕ ਜੇ ਘਰ ਦੇ, ਮੈਂ ਨੀ ਤੁਹਾਨੂੰ ਅੱਜ ਤੋਂ ਬਾਅਦ ਕੁਝ ਕਹਿੰਦੀ। ਮੇਰੀਆਂ ਅੱਖਾਂ ਖੁੱਲ ਗਈਆਂ ਵਾ।
ਮੈਂ ਕਿਹੜਾ ਧੀਏ ਸਿਰ ਤੇ ਚੁੱਕ ਕੇ ਘਰ ਖੜਨਾ, ਤਾਂ ਸਭ ਕੁਛ ਤੁਹਾਡਾ ਹੀ ਆ। ਮੈਂ ਤਾਂ ਦੋ ਟਿੱਕੀਆਂ ਦੀ ਵਣਜਾਰਨ ਵਾਂ ਵੀ ਚਲੋ ਦੋ ਸਵੇਰੇ ਖਾ ਲਈਆਂ, ਦੋ ਰਾਤ ਨੂੰ ਖਾ ਲਈਆਂ, ਮੇਰਾ ਕੀ ਭਾਰ ਆ ਹੋਰ ਧੀਏ, ਕੋਈ ਗੱਲ ਹੀ ਨੀ ਗੀ ਹੈਗੀ। ਚਲੋ ਕੋਈ ਗੱਲ ਨੀ, ਤੂੰ ਹੌਸਲਾ ਕਰ, ਕੋਈ ਨੀ ਆਪੇ ਕੋਈ ਨਾ ਕੋਈ ਭੈਣ ਭਰਾ ਵਿੱਚ ਪਏਗਾ ਨਾ, ਨਹੀਂ ਤੇ ਜਾਵੀਂ ਤੇ ਸਮਝਾ ਕੇ ਆਵੀਂ।
ਮੇਰੇ ਕੋਲ ਗਲਤੀਆਂ ਹੋ ਗਈਆਂ ਮੰਮੀ, ਮੈਂ ਵੀ ਤੁਹਾਡੇ ਨਾਲ ਬੜਾ ਮਾੜਾ ਸਲੂਕ ਕੀਤਾ ਵਾ, ਮੇਰਾ ਉਹੀ ਗਾੜੀ ਆ ਗਿਆ ਮੈਨੂੰ ਲੱਗਦਾ।
ਚਲੋ ਹਾਂ ਚਲੋ ਕੋਈ ਗੱਲ ਨੀ, ਕੋਈ ਨੀ। ਮੈਂ ਕੀ ਆਖਣਾ,
ਅੱਜ ਮੇਰੀ ਮਾਂ ਨਾ ਹੋਈ ਆ ਨਾ, ਤੇ ਅੱਜ ਮੈਨੂੰ ਪਤਾ ਲੱਗਾ ਵੀ ਕਿਹੜੇ ਭਾਅ ਵਿਕਦੀ ਆ। ਤੇ ਜਦੋਂ ਮੈਂ ਤੁਹਾਡੇ ਨਾਲ ਕਰਦੀ ਸੀ, ਤੁਹਾਡੀ ਤੇ ਕੋਈ ਧੀ ਵੀ ਹੈ ਨੀ ਗੀ, ਤੇ ਤੁਸੀਂ ਕਿਹਨੂੰ ਆਪਣਾ ਦੁੱਖ ਫ- ਦੱਸਣਾ ਸੀਗਾ ਹੈਂ?
ਮੈਂ ਕਿਹਨੂੰ ਦੱਸਣਾ ਧੀਏ, ਮੈਂ ਤਾਂ ਆਪਣੇ ਢਿੱਡ 'ਚ ਹੀ ਰੱਖਿਆ ਸਭ ਕੁਛ, ਮੈਂ ਕਿਹਨੂੰ ਦੱਸਣਾ।
ਪਤਾ ਨੀ ਤੁਸੀਂ ਕਿੱਦਾਂ ਟਾਈਮ ਕੱਢਦੇ ਰਹੇ ਜੇ, ਮੈਂ ਤਾਂ ਤੁਹਾਨੂੰ ਧੂ ਕੇ ਵੀ ਬਾਹਰ ਖੜਿਆ, ਮੈਨੂੰ ਕਿੱਥੇ ਸਜ਼ਾ ਅੰਤਰੀ ਉਹ ਗੱਲ ਆ ਵੀ ਮੈਨੂੰ ਤਾਂ ਨਰਕਾਂ 'ਚ ਢੋਈ ਨੀ ਗੀ ਮਿਲਣੀ।
ਚਲੋ ਕੋਈ ਨੀ, ਤੂੰ ਹੁਣ ਹਾਂ ਨਾ ਗੱਲ ਕਰ, ਚਲੋ ਜੋ ਹੋ ਗਿਆ ਸੋ ਹੋ ਗਿਆ, ਕੋਈ ਨੀ, ਮੈਂ ਕੋਈ ਗੱਲ ਨੀ ਦਿਲ ਦੇ ਵਿੱਚ ਰੱਖੀ ਧੀਏ।
ਤੈਨੂੰ ਮੈਂ ਦੱਸਾਂ। ਕੋਈ ਨੀ।
ਮੈਨੂੰ ਨਾ ਬੜਾ ਪਛਤਾਵਾ ਹੋਣ ਡਿਆ ਮੰਮੀ, ਓਦਾਂ ਮੈਂ ਬੜਾ ਗਲਤ ਕੀਤਾ ਤੁਹਾਡੇ ਨਾਲ, ਮੈਨੂੰ ਏਦਾਂ ਕਰਨਾ ਨਹੀਂ ਚਾਹੀਦਾ। ਤੁਸੀਂ ਘਰ ਬਣਾਉਂਦੇ ਰਹੇ ਸਾਰੀ ਉਮਰ, ਹੈਂ, ਸਾਰੀ ਉਮਰ ਇਹ ਘਰ ਦਾ ਕਿੰਨਾ ਕੀਤਾ, ਤੇ ਮੈਂ ਅਜੇ ਕਿੰਨਾ ਕੁ ਟਾਈਮ ਹੋਇਆ ਆਈ ਨੂੰ, ਮੈਂ ਤੇ ਕੁਛ ਵੀ ਨਹੀਂ ਬਣਾਇਆ, ਤੁਹਾਡੇ ਕੀਤੇ ਕਿਰਾਏ ਤੇ ਬਹਿ ਗਈ ਆਣ ਕੇ, ਤੇ ਉਹ ਵੀ ਮੈਂ ਚਾਹਿਆ ਵੀ ਤੁਹਾਨੂੰ ਬਾਹਰ ਕਰਦਾ ਤੇ ਮੈਂ ਇਕੱਲੀ ਰਵਾਂ ਇੱਥੇ।
ਚੱਲ ਪੁੱਤ
ਕਿੱਡੀ ਮੈਂ ਗਲਤ ਵਾਂ।
ਕੋਈ ਨੀ, ਚਲੋ ਕੋਈ ਗੱਲ ਨੀ, ਜੋ ਹੋ ਗਿਆ ਸੋ ਹੋ ਗਿਆ। ਹੁਣ ਪਤਾ ਤੇ ਧੀਏ ਫੇਰ ਹੀ ਲੱਗਦਾ ਜਦੋਂ ਆਪਣੇ ਨਾਲ ਹੋਵੇ। ਹੁਣ ਮੇਰਾ ਤੇ ਤੈਨੂੰ ਉਦੋਂ ਦੁੱਖ ਨੀ ਨਾ ਆਇਆ ਘਰੋਂ ਕੱਢਣ ਲੱਗੀ ਨੂੰ, ਤੇ ਹੁਣ ਤੈਨੂੰ ਪਤਾ ਲੱਗਾ ਨਾ ਜਦੋਂ ਤੇਰੀ ਮਾਂ ਦੇ ਨਾਲ ਆਹ ਕੁਛ ਹੋਇਆ, ਤੇ ਹੁਣ ਤੈਨੂੰ ਸਮਝ ਲੱਗ ਗਈ ਆ।
ਨਹੀਂ ਆਇਆ ਮੈਨੂੰ। ਹੁਣ ਮੇਰੀਆਂ ਅੱਖਾਂ ਖੁੱਲੀਆਂ ਵਾ, ਹੁਣ ਮੈਨੂੰ ਪਤਾ ਲੱਗਾ ਵੀ ਕਿੱਦਾਂ ਸੇਕ ਲੱਗਦਾ ਵਾ।
ਆਹੋ।
ਮਾਵਾਂ ਵਾਧੂ ਨੀ ਗੀਆਂ ਹੁੰਦੀਆਂ, ਮਾਵਾਂ ਦੇ ਘਰ ਦੀ ਸ਼ਾਨ ਹੁੰਦੀਆਂ ਵਾ, ਹੈਂ।
ਹਾਂ, ਪਰ ਇਹ ਗੱਲ ਕੋਈ ਸੋਚੇ ਤੇ ਫੇਰ ਵਾ ਨਾ, ਸੋਚਦੇ ਨੀ ਨਾ ਗਾੜੀ, ਅੱਜ ਕੱਲ ਦਾ ਜ਼ਮਾਨਾ ਪੁੱਤ।
ਵਿਹੜੇ ਦੀ ਰੌਣਕ ਹੀ ਮਾਵਾਂ ਦੇ ਨਾਲ ਵਾ, ਹੈਂ। ਤੁਸੀਂ ਵਿਹੜੇ ਵਿੱਚ ਬੈਠੇ ਹੁੰਦੇ ਤੇ ਵਿਹੜਾ ਭਰਿਆ ਭਰਿਆ ਲੱਗਦਾ। ਠੀਕ ਆ, ਇਹ ਤੇ ਚੀਜ਼ ਮੈਂ ਕਦੀ ਸੋਚੀ ਨਹੀਂ ਵੀ ਮੈਂ ਜਿੱਥੇ ਜਾਨੀ ਆ ਮੈਨੂੰ ਜਿੰਦਰਾ ਮਾਰਨ ਦੀ ਲੋੜ ਨਹੀਂ ਪੈਂਦੀ, ਹੈਂ।
ਨਹੀਂ ਪੈਂਦੀ ਧੀਏ, ਖੁੱਲੇ ਬੂਹੇ ਛੱਡ ਕੇ ਜਿੱਥੋਂ ਮਰਜ਼ੀ ਤੁਸੀਂ ਹੋ ਆਓ, ਤੁਹਾਨੂੰ ਘਰ ਦਾ ਫਿਕਰ ਤੇ ਕੋਈ ਨੀ ਨਾ। ਬੈਠੀ ਹੁੰਦੀ ਆ ਮੈਂ ਘਰ, ਕਿਸੇ ਦੀ ਜ਼ਰੂਰਤ ਥੋੜੀ ਆ ਕੋਈ ਆਣ ਕੇ ਕੋਈ ਚੀਜ਼ ਛੇੜ ਦੇਵੇ ਮੇਰੇ ਸਾਹਮਣੇ।
ਵਾਕਿਆ ਸਹੀ ਗੱਲ ਆ, ਗੱਲ ਤੇ ਸਹੀ ਆ ਤੁਹਾਡੀ।
ਮੈਂ ਆਪਣੇ ਧੀਆਂ ਪੁੱਤਾਂ ਦਾ ਘਰ ਕੋਈ ਕਿਸੇ ਨੂੰ ਦਿ- ਛੇੜਨ ਦਿੰਦੀ ਆ ਕੋਈ ਚੀਜ਼?
ਮੈਨੂੰ ਨਾ ਮਾਫ ਕਰ ਦਿਓ, ਮੈਂ ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਕਰਦੀ। ਤੇ ਹੁਣ ਕਿੱਥੇ ਗਏ ਆ? ਮੈਂ ਇਹਨਾਂ ਨੂੰ ਨਾਲ ਲੈ ਕੇ ਤੇ ਜਾਵਾਂ ਭਲਾ ਉੱਥੇ ਪਿੰਡ ਜਾਵਾਂ।
ਨਹੀਂ ਨਹੀਂ, ਜਾ ਤੂੰ ਪਤਾ ਲੈ ਪੁੱਤ, ਕੋਈ ਨੀ, ਮੈਂ ਮਾਫ ਕਰ ਦਿੱਤਾ ਵਾ, ਮੈਂ ਤੇ ਕੋਈ ਦਿਲ 'ਚ ਗੱਲ ਰੱਖੀ ਨੀ ਗੀ।
ਹੁਣ ਨਾ ਤੁਹਾਨੂੰ ਮੈਂ ਵੱਡੇ ਵੱਲ ਵੀ ਨਹੀਂ ਜਾਣ ਦੇਣਾ, ਤੁਸੀਂ ਹੁਣ ਇੱਥੇ ਹੀ ਰਹਿਣਾ ਬਸ, ਠੀਕ ਆ? ਤੇ ਮੈਂ ਜਾਨੀ ਆ ਤੇ ਮੈਂ ਵੇਹਨੀ ਇਹਨਾਂ ਨੂੰ ਵੀ ਕਿੱਥੇ ਆ ਤੇ ਮੇਰੇ ਨਾਲ ਜਾਣ।
ਚਲੋ ਚਲੋ ਠੀਕ ਆ ਕੋਈ, ਆਹੋ ਨਹੀਂ ਨਹੀਂ, ਜਾ ਪਤਾ ਲਿਆ ਜਾ ਕੇ, ਪਤਾ ਲੈਣਾ ਚਾਹੀਦਾ ਵਾ, ਧੀਆਂ ਹੀ ਪਤਾ ਲੈਂਦੀਆਂ ਨੇ, ਧੀਆਂ ਤੋਂ ਬਿਨਾਂ ਕੌਣ ਪੁੱਛਣ ਡਿਆ ਵਾ। ਹੁਣ ਸਾਡੀ ਧੀ ਨੀ ਤੇ ਸਾਡਾ ਕਿਹਨਾਂ ਆਣ ਕੇ ਪੁੱਛਣਾ ਵੀ ਕੀ ਮਾਤਾ ਤੇਰਾ ਹਾਲ ਆ। ਏਦਾਂ ਹੀ ਆ ਨਾ। ਚਲੋ ਕੋਈ ਗੱਲ ਨੀ, ਪਤਾ ਤੇ ਫੇਰ ਹੀ ਲੱਗਦਾ ਪੁੱਤ।
ਵੇਖ ਮਾਤਾ ਲਾ ਕੇ ਕਿੱਡੇ ਫਫੜੇ ਕਰਨ ਦੀ ਹੈ, ਹੈ ਸ਼ਰਮੀ ਹੈ ਨਹੀਂ। ਪੁੱਤਾਂ ਨੇ ਕਿੱਥੇ ਰੋਕ ਆਉਣਾ ਸੀ? ਇੰਨਾ ਝੂਠ ਨਾ ਬੋਲਦੇ ਇਹਦੇ ਨਾਲ। ਅੱਧ ਹੋਈ ਇਹਦੇ ਵਾਲੀ, ਚੰਗੀ ਠੰਡ ਪਈ ਆ ਹੁਣ ਵੇਖ।
ਮੇਰੀ ਗੱਲ ਸੁਣੋ ਹਾਂ, ਸਮਝੋ ਹਾਂ ਮੇਰੇ ਦੁੱਖ ਨੂੰ।
ਹਾਂਜੀ।
ਮੇਰੀ ਮਾਂ ਵਿਚਾਰੀ ਪਤਾ ਨਹੀਂ ਕਿੱਦਾਂ ਧੱਕੇ ਖਾਣ ਡਈ ਹੋਣੀ ਆ। ਹੱਥ ਜੜਾ ਲਓ ਮੇਰੇ ਕੋਲ, ਜੇ ਮੇਰੇ ਕੋਲ ਗਲਤੀਆਂ ਹੋਈਆਂ ਤੇ ਮੈਨੂੰ ਮਾਫ ਕਰ ਦਿਓ। ਇੱਕ ਵਾਰੀ ਮੇਰੀ ਮਾਂ ਕੋਲ ਮੈਨੂੰ ਲੈ ਜਾਓ, ਮੈਂ ਆਪਣੀ ਮਾਂ ਨੂੰ ਮਿਲਣਾ ਵਾ। ਵੇਖ ਲਓ, ਨਾਲੇ ਮੈਂ ਆਪਣੇ ਭਰਾਵਾਂ ਨੂੰ ਬਿਠਾਲ ਕੇ ਪੁੱਛਣਾ ਵਾ ਵੀ ਕੀ ਗਲਤੀ ਹੈ ਮੇਰੀ ਮਾਂ ਦੀ, ਸਾਰੀ ਉਮਰ ਮਰ ਗਈ ਘਰ ਬਣਾਉਂਦੀ।
ਉਤਰਾ ਨਾ ਜਾਣਾ ਮੈਂ ਨਹੀਂ, ਮੈਂ ਠੀਕ ਨਹੀਂ ਤੇ ਪਰ ਇੱਕ ਗੱਲ ਹੈਗੀ ਆ ਵੀ ਹੁਣ ਮੈਂ ਤੈਨੂੰ ਸਵੇਰੇ ਲੈ ਜਾਊਂਗਾ।
ਨਹੀਂ ਨਹੀਂ, ਆ ਰਾਤ ਨਹੀਂ ਜੇ ਮੈਨੂੰ ਨੀਂਦ ਆਉਣੀ, ਮੈਨੂੰ ਤਾਂ ਕੁਛ ਹੋ ਜਾਣਾ ਵਾ।
ਹੈਂ?
ਮੈਨੂੰ ਇੱਕ ਵਾਰੀ ਆਪਣੀ ਮਾਂ ਨਾਲ ਮਿਲਾ ਲਿਆਓ ਬਸ, ਇੱਕ ਵਾਰੀ ਬਸ।
ਮੈਨੂੰ ਨਾ ਬੀਬੀ ਨੂੰ ਪੁੱਛ ਲੈਣ ਦੇ, ਬੀਬੀ ਨੇ ਪੁੱਛਿਆ ਬਿਨਾਂ ਤੇ ਮੈਂ ਉੱਤ ਤੱਕ ਨਹੀਂ ਜਾਂਦਾ। ਮਾਤਾ ਆਈ ਯਾਰਾ।
ਆ ਗਈ ਪੁੱਤ।
ਹਾਂ, ਕੀ ਗੱਲ ਹੋਈ ਆ?
ਉਹ ਇਹਦੇ ਪਿੱਛੇ ਆ ਕੋਈ ਰੌਲਾ ਜਿਹਾ ਪਿਆ ਕਿਸੇ ਚੀਜ਼ ਦਾ।
ਆਹੋ, ਉਹ ਤੇ ਮੈਨੂੰ ਲੱਗਾ ਪਤਾ।
ਆਹੋ।
ਇਹਦੇ ਕੋਲੋਂ ਹੀ ਪੁ- ਪੁੱਛਿਆ ਮੈਂ, ਤੂੰ ਰੋਣ ਡਈ ਆ, ਕੀ ਹੋਇਆ ਵਾ?
ਹੈਂ, ਠੀਕ ਆ।
ਦੱਸਦੀ ਤੇ ਨਹੀਂ ਸੀ, ਪਰ ਫਿਰ ਦੱਸਣਾ ਹੀ ਪਿਆ ਇਹਨੂੰ। ਹੁਣ ਦੱਸਿਆ ਮੈਨੂੰ ਇਹਨੇ ਵੀ ਆਹ ਗੱਲ ਹੋਈ ਆ।
ਹੂੰ
ਮੈਂ ਹੱਥ ਜੋੜਨ ਡਈ ਆ ਵੀ ਮੈਨੂੰ ਇੱਕ ਵਾਰੀ ਆਪਣੀ ਮਾਂ ਨਾਲ ਮਿਲਾ ਲਿਆਓ। ਵੇਖ ਲਓ ਮੰਮੀ ਸਮਝਣ ਨਹੀਂ ਡੇ ਗੱਲ ਨੂੰ, ਤੁਸੀਂ ਕਹੋ ਇਹਨਾਂ ਨੂੰ ਵੀ ਮੈਨੂੰ ਲੈ ਜਾਣ।
ਬੀਬੀ ਕਹਿਣ ਡਈ ਮੈਂ ਚੱਲ ਜਾ ਕਿ ਨਾ ਚੱਲ ਜਾ?
ਮਿਲਾ ਲਿਆ ਪੁੱਤ, ਉਹ ਜਾਣ ਹੁਣ ਧੀ ਆ ਨਾ ਤੇ ਤੜਫਣ ਡਈ ਆ, ਤੇ ਹੁਣ ਮੈਂ ਤੇ ਕਹਿ ਨਹੀਂ ਸਕਦੀ ਕੋਈ ਗੱਲ ਹੈ।
ਹੈਂ, ਇਹ ਤੇ ਗੱਲ ਹੈਗੀ।
ਵੇਖ ਲਓ ਹਾਂ, ਇੱਕ ਵਾਰੀ ਲੈ ਜਾਓ ਮੈਨੂੰ ਉੱਥੇ, ਮੈਂ ਇੱਕ ਵਾਰੀ ਮਿਲ ਆਉਂਗੀ ਨਾ, ਫਿਰ ਨਹੀਂ ਕਹਿੰਦੀ ਮੈਂ ਕੁਛ ਵੀ।
ਚਲੋ ਵੇਖ ਆਏਗੀ ਆਪਣੀ ਅੱਖੀਂ ਤੇ ਇਹਨੂੰ ਪਤਾ ਲੱਗ ਜੂਗਾ।
ਮੇਰੀ ਗੱਲ ਸੁਣ ਲਾ, ਤੇਰੇ ਨਾਲ ਮੈਂ ਬੋਲਿਆ ਸੀ ਝੂਠ, ਤੇਰਾ ਪਿਛਲਾ ਚੰਗੇ ਭਲੇ ਸਾਰੇ ਜਣੇ।
ਝੂਠ ਬੋਲਿਆ ਸੀ?
ਆਹੋ।
ਹਾਏ ਰੱਬਾ, ਸ਼ੁਕਰ ਵਾ ਤੇਰਾ ਕਿਤੇ, ਪਰ ਝੂਠ ਕਿਉਂ ਬੋਲਿਆ ਮੇਰੇ ਨਾਲ?
ਹੈਂ, ਵੀ ਤੈਨੂੰ ਅਕਲ ਆ ਜੇ। ਉਹ ਜਿਹੜੀਆਂ ਗੱਲਾਂ ਹੁਣ ਉੱਥੇ ਕੀਤੀਆਂ ਸੀ ਨਾ, ਉਹ ਮਾਤਾ ਨਾਲ ਫੇਰ ਕਰ।
ਪਰ ਮੈਂ ਤਾਂ ਮੈਨੂੰ ਸਮਝ ਨਹੀਂ ਆਈ ਤੁਸੀਂ ਏਡਾ ਵੱਡਾ ਝੂਠ ਮੇਰੇ ਨਾਲ ਕਿੱਦਾਂ ਬੋਲਤਾ।
ਤੂੰ ਜਦੋਂ ਰੋਹ ਹੀ ਨਹੀਂ ਹੁੰਦੀ ਤੇ ਫਿਰ ਕਰਨਾ ਹੀ ਪੈਣਾ ਸੀ ਕੁਛ ਨਾ ਕੁਛ।
ਪਰ ਇੱਕ ਗੱਲ ਵਾ, ਤੁਹਾਡੇ ਝੂਠ ਨੇ ਨਾ ਮੇਰੀਆਂ ਅੱਖਾਂ ਤੋਂ ਪੱਟੀ ਲਾਤੀ। ਮੈਂ ਆਪਣੀ ਮਾਂ ਦਾ ਨਾ ਬੜੀ ਬਦਸਲੂਕੀ ਕਰਦੀ ਰਹੀ ਇਹਨਾਂ ਵਿਚਾਰਿਆਂ ਦੇ ਨਾਲ, ਮੈਂ ਬੜੀਆਂ ਗੱਲਾਂ ਕਰਦੀ ਰਹੀ ਆ, ਮੈਂ ਤੇ ਰੱਬ ਨੂੰ ਵੀ ਭੁੱਲ ਗਈ ਹੈਂ।
ਕਦੇ ਵੀ ਹੈ ਨਾ ਇਨਸਾਨ ਬਣ ਕੇ ਰਹੀਦਾ ਵਾ, ਅਗਲੇ ਬੰਦੇ ਨੂੰ ਇਨਸਾਨ ਹੀ ਸਮਝੀਦਾ ਵਾ, ਠੀਕ ਨੀ? ਦੁੱਖ ਦਾ ਕੋਈ ਪਤਾ ਨਹੀਂ ਕਦੋਂ ਕਿਤੇ ਭਾਟਾ ਜਾਣਾ ਵਾ ਦੁੱਖਾਂ ਦਾ।
ਮੇਰੀ ਗੱਲ ਸੁਣੋ, ਮੈਂ ਬੜੀ ਗਲਤ ਸੀ, ਮੇਰੇ ਕੋਲ ਬੜੀਆਂ ਵੱਡੀਆਂ ਗਲਤੀਆਂ ਹੋ ਗਈਆਂ ਵਾ। ਮੰਮੀ ਜੀ ਮੈਨੂੰ ਫੇਰ ਮਾਫ ਕਰ ਦਿਓ ਇੱਕ ਵਾਰੀ।
ਚੱਲ ਕੋਈ ਗੱਲ ਨੀ ਪੁੱਤ, ਮਾਫ ਕਰਤਾ ਤੈਨੂੰ, ਕਰਤਾ ਮਾਫ, ਕੋਈ ਗੱਲ ਨੀ।
ਹੈਂ, ਮੈਂ ਨੀ ਜ਼ਿੰਦਗੀ ਵਿੱਚ ਇਹੋ ਜਿਹਾ ਕੰਮ ਕਰਦੀ। ਹੈਂ,
ਚਲੋ ਤੈਨੂੰ ਸਮਝ ਲੱਗ ਗਈ ਆ ਨਾ, ਸਮਝ ਹੁਣ ਤੈਨੂੰ।
ਵੇਖਿਆ ਜਿਗਰਾ ਕਿਤਨਾ ਕਹਿੰਦੀ ਹੁੰਦੀ ਸੀ ਤੂੰ, ਇਹ ਥੁੱਕਦੀ ਉਹ ਕਰਦੀ ਜੋ ਕਰਦੀ ਹੈ। ਹੈਂ, ਬੰਦਾ ਘਰੋਂ ਪੈਰਾਂ ਤੇ ਆ ਹੀ ਜਾਂਦਾ ਵਾ ਤੇ ਕਿਸੇ ਦਾ ਜੀ ਨਹੀਂ ਕਰਦਾ ਜਿੱਥੇ ਸਾਰੀ ਉਮਰ ਪੋਚੇ ਮਾਰੇ ਹੁੰਦਾ ਤੇ ਥੁੱਕਣ ਨੂੰ, ਠੀਕ ਨੀ?
ਮੇਰੇ ਕੋਲ ਗਲਤੀਆਂ ਹੋ ਗਈਆਂ,
ਉਹ ਹਾਲਾਤ ਹੀ ਬੰਦੇ ਦੇ ਇਹੋ ਜਿਹੇ ਹੋ ਜਾਂਦੇ ਵੀ ਥੁੱਕਣ ਤੇ ਬੰਦਾ ਮਜਬੂਰ ਹੋ ਜਾਂਦਾ ਵਾ।
ਇੰਨੀ ਸ਼ਰਮਿੰਦੀ ਨਾ ਕਰੋ ਹੁਣ ਮੈਨੂੰ, ਹੁਣ ਮੈਨੂੰ ਮਾਫੀ ਦੇ ਦਿਓ। ਅੱਜ ਤੋਂ ਇਹੋ ਮੇਰੀ ਸਕੀ ਮਾਂ ਵਾ, ਮੈਂ ਅੱਜ ਤੋਂ ਬਾਅਦ ਕਦੀ ਨਹੀਂ ਸਮਝੂੰਗੀ ਵੀ ਮੇਰੀ ਸੱਸ ਵਾ ਜਾਂ ਕਿੱਦਾਂ ਮਾੜਾ ਸਲੂਕ ਕਰੂੰਗੀ। ਨਾਲੇ ਇੱਕ ਗੱਲ ਹੋਰ ਸੁਣ ਲਓ, ਵੱਡੇ ਭਰਾ ਨੂੰ ਕਹਿ ਦਿਓ ਵੀ ਹੁਣ ਨੀ ਆਪਾਂ ਮੰਮੀ ਨੂੰ ਤੁਹਾਡੇ ਘਰ ਜਾਣ ਦੇਣਾ, ਹੁਣ ਮੰਮੀ ਸਾਡੇ ਨਾਲ ਹੀ ਰਹੂਗੀ।
ਮੇਰੀ ਗੱਲ ਸੁਣ ਲੈ, ਕੋਈ ਮੁਸ਼ਕਲ ਨਹੀਂ ਵਰਸਿਆਣਿਆਂ ਦੀ। ਇਹ ਲੋਕਾਂ ਨੇ ਨਾ ਇੱਕ ਹੂਆ ਬਣਾਇਆ ਵਾ, ਮੈਂ ਨੀ ਮਾਂ ਪਿਓ ਨੂੰ ਰੱਖਣਾ, ਦੂਜਾ ਕਹਿੰਦਾ ਮੈਂ ਨੀ ਰੱਖਣਾ, ਤੀਜਾ ਕਹਿੰਦਾ ਮੈਂ ਨੀ ਰੱਖਣਾ। ਹੈਂ, ਜਦੋਂ ਪੜ੍ਹਾ ਲਿਖਾ ਕੇ ਨੌਕਰੀਆਂ ਤੇ ਲਵਾਉਂਦੇ ਮੁੜ ਕੇ ਨਜ਼ਰਾਂ ਬਦਲ ਜਾਂਦੀਆਂ ਸਾਰਿਆਂ ਦੀਆਂ।
ਨਹੀਂ ਨਹੀਂ, ਸਹੀ ਗੱਲ ਵਾ। ਕਿੱਦਾਂ ਤੁਹਾਨੂੰ ਵੱਡੇ ਕੀਤਾ ਇਹਨਾਂ ਨੇ, ਹੈਂ, ਪੜ੍ਹਾਇਆ ਲਿਖਾਇਆ ਜਵਾਨ ਕੀਤਾ, ਤੇ ਮੁੜ ਕੇ ਅਸੀਂ ਆਣ ਕੇ ਕਹਿ ਤਾ ਵੀ ਨਾ ਹੁਣ ਇਹ ਮੇਰਾ ਹੀ ਆ, ਇਹਦਾ ਤੇ ਕੁਛ ਲੱਗਦਾ ਹੀ ਨਹੀਂ ਆ, ਲਾਗੇ ਵੀ ਨਾ ਬਹਿ ਆਪਣੀ ਮਾਂ ਦੇ। ਕਿੰਨੀ ਗਲਤ ਹੁੰਦੀਆਂ ਨੌਵਾਂ ਹਨਾ ਜਿਹੜਾ ਇਹ ਕੰਮ ਕਰਦੀਆਂ ਵਾ। ਤੇ ਮੈਨੂੰ ਮਾਫ ਕਰ ਦਿਓ, ਮੈਂ ਮੁੜ ਕੇ ਨਹੀਂ ਇਹ ਗਲਤੀ ਕਰਦੀ ਜ਼ਿੰਦਗੀ ਦੇ ਵਿੱਚ। ਮੰਮੀ ਜੀ ਤੁਸੀਂ ਮੈਨੂੰ ਮਾਫ ਕਰ ਦਿਓ, ਵੇਖ ਲਓ
ਚਲੋ ਕੋਈ ਨੀ, ਕਰਤਾ ਮਾਫ ਧੀਏ, ਤੂੰ ਸਮਝ ਗਈ ਆ ਨਾ ਹੁਣ?
ਬੀਜੀ ਠੀਕ ਵਾ ਹੁਣ?
ਠੀਕ ਆ, ਹਾਂ ਠੀਕ ਆ, ਹੁਣ ਸਮਝ ਗਈ ਆ।
ਹੈਂ,
ਜਿਹੜਾ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜਾਏ ਨਾ ਤੇ ਉਹ ਭੁੱਲਿਆ ਨੀ ਗਾ ਕਹਿੰਦੇ।
ਹਾਂ ਵਾਕਿਆ ਗੱਲ ਤੁਹਾਡੀ ਠੀਕ ਆ।
ਕੋਈ ਗੱਲ ਨੀ, ਜੇ ਤੂੰ ਸਮਝ ਗਈ ਆ ਨਾ ਇਸ ਗੱਲ ਨੂੰ ਵੀ ਮਾਂ ਵਾ ਮੇਰੀ, ਤੇ ਧੀਏ ਮੈਂ ਤੈਨੂੰ ਮਾਫ ਕੀਤਾ।
ਅੱਜ ਤੋਂ ਬਾਅਦ ਮੈਂ ਤੁਹਾਡੀ ਸੇਵਾ ਕਰਿਆ ਕਰੂੰਗੀ। ਹੈ, ਤੁਹਾਨੂੰ ਮੰਜੀ ਤੇ ਥੱਲੇ ਪੈਰ ਨਹੀਂ ਮੈਂ ਰੱਖਣ ਦੇਣਾ।
ਕੋਈ ਚਲੋ ਠੀਕ ਆ, ਠੀਕ ਆ ਧੀਏ, ਰਾਜੀ ਰਹੋ।
ਆਹ ਚੱਲ ਮੈਂ ਤੁਹਾਡੇ ਦੋਵਾਂ ਵਾਸਤੇ ਨਾ ਚਾਹ ਬਣਾ ਕੇ ਲਿਆਉਣੀ ਆ ਹੁਣ।
ਚੱਲ ਠੀਕ।
ਲੈ ਬੀਬੀ, ਆ ਗਿਆ ਕਮਰੋ ਹੈਂ।
ਹਾਂ। ਬੜੇ ਤਰੀਕੇ ਨਾਲ ਉਹ ਕੀਤਾ।
ਤਾਈ ਨੂੰ ਵੀ ਦੇ ਨੇਕ ਪਾ।